ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ ਛੇ ਪੁਤਲੀਆਂ ਦਾ ਤਮਾਸ਼ਾ, ਉਹਦਾ ਕਰਾਂਗੇ ਅੱਜ ਵਿਸ਼ਾ ਵਸਤੂ। ਤੇ ਬੇਟਾ, ਜਿਹੜਾ ਇਹ ਵਿਸ਼ਾ ਵਸਤੂ ਲਿਖਿਆ ਨਾ, ਇਹ ਸਾਰ ਦੇ ਨਾਲ ਕੁਝ ਮਿਲਦਾ ਜੁਲਦਾ ਹੈ, ਕਿਉਂਕਿ ਸਾਨੂੰ ਇਹਦੀ ਲੈਂਥ ਜਿਹੜੀ ਹੈ ਵੀਹ ਮਾਰਕਸ ਵਾਲੀ ਚਾਹੀਦੀ ਹੈ। ਤੇ ਜੇ ਅਸੀਂ ਗਾਈਡ ਦੀ ਗੱਲ ਕਰੀਏ ਜਾਂ ਆਪਣੀ ਬੁੱਕ ਵਿੱਚ ਮਟੀਰੀਅਲ ਇਕੱਠਾ ਕਰੀਏ ਨਾ, ਤਾਂ ਫਿਰ ਵੀ ਇੰਨੀ ਲੈਂਥ ਨਹੀਂ ਬਣਦੀ। ਸੋ ਇਹ ਜਿਹੜਾ ਹੈਗਾ ਵਿਸ਼ਾ ਵਸਤੂ, ਇਹਨੂੰ ਮੈਂ ਸਾਰ ਦੇ ਨਾਲ ਮਿਕਸ ਕਰ ਦਿੱਤਾ। ਇਹਦਾ ਇਹ ਬੈਨੀਫਿਟ ਹੋਏਗਾ, ਇੱਕ ਤਾਂ ਤੁਹਾਨੂੰ ਈਜ਼ੀਲੀ ਲਰਨ ਹੋ ਜਾਏਗਾ, ਦੂਜਾ ਤੁਹਾਨੂੰ ਪੇਜ ਜਿਹੜੇ ਕਵਰ ਕਰਨ ਵਿੱਚ ਕੋਈ ਮੁਸ਼ਕਲ ਨਹੀਂ ਹੋਏਗੀ। ਠੀਕ ਹੈ ਬੇਟਾ, ਪੜ੍ਹਨਾ ਸਟਾਰਟ ਕਰਦੇ ਹਾਂ। ਪੁਤਲੀਆਂ ਦਾ ਤਮਾਸ਼ਾ ਨਿਬੰਧ ਬਲਵੰਤ ਗਾਰਗੀ ਦੀ ਰਚਨਾ ਹੈ। ਇਸ ਦਾ ਵਿਸ਼ਾ ਪੁਤਲੀਆਂ ਦੇ ਤਮਾਸ਼ੇ ਬਾਰੇ ਜਾਣਕਾਰੀ ਦੇਣ ਤੋਂ ਇਲਾਵਾ ਇਸ ਦੀਆਂ ਵਿਸ਼ੇਸ਼ਤਾਈਆਂ ਤੇ ਮਹੱਤਵ ਦਾ ਉਲੇਖ ਕਰਨਾ ਹੈ। ਉਲੇਖ ਮਤਲਬ ਉਹਨੂੰ ਪੇਸ਼ ਕਰਨਾ ਹੈ, ਉਹਨੂੰ ਸਪਸ਼ਟ ਕਰਨਾ ਹੈ, ਉਹਦੇ ਬਾਰੇ ਲਿਖਣਾ ਹੈ। ਠੀਕ ਹੈ। ਲੇਖਕ ਪੁਤਲੀਆਂ ਦੇ ਤਮਾਸ਼ੇ ਦੀ ਵਿਲੱਖਣਤਾ, ਵਿਲੱਖਣਤਾ ਮਤਲਬ ਹੁੰਦਾ ਇੱਕ ਇਹਦਾ ਵੱਖਰਾਪਨ ਹੈਗਾ ਵਾ, ਠੀਕ ਹੈ, ਇੱਕ ਇਹਦੀ ਵੱਖਰੀ ਪਹਿਚਾਣ, ਵੱਖਰਾਪਨ। ਠੀਕ ਹੈ। ਕਹਿੰਦੇ ਕਿ ਲੇਖਕ ਪੁਤਲੀਆਂ ਦੇ ਤਮਾਸ਼ੇ ਦੀ ਵਿਲੱਖਣਤਾ ਦਾ ਉਲੇਖ ਕਰਦਾ ਹੋਇਆ ਦੱਸਦਾ ਹੈ ਕਿ ਇਹ ਤਮਾਸ਼ਾ ਸੰਸਾਰ ਵਿੱਚ ਸਭ ਤੋਂ ਪੁਰਾਣੇ ਨਾਟਕ ਦਾ ਹਰਮਨ ਪਿਆਰਾ ਰੂਪ ਹੈ। ਇਸ ਨੂੰ ਇੱਛਾਵਾਦੀ ਲੋਕ ਕਲਾ ਕਿਹਾ ਜਾਂਦਾ ਹੈ। ਨਿਰਜੀਵ ਵਿੱਚ ਜਾਨ ਪਾਉਣ ਵਾਲੀ ਇਸ ਕਲਾ ਨੂੰ ਨਾਚ ਵੀ ਕਿਹਾ ਜਾਂਦਾ ਹੈ। ਲੇਖਕ ਇਸ ਲੇਖ ਵਿੱਚ ਯੂਰਪ ਤੇ ਭਾਰਤ ਵਿੱਚ ਪੁਤਲੀ ਨਾਟਕ ਦੀ ਸਥਿਤੀ ਬਾਰੇ ਵੀ ਦੱਸਦਾ ਹੈ। ਫਿਰ ਤੁਸੀਂ ਇਹਨੂੰ ਪੁਆਇੰਟਾਂ ਵਿੱਚ ਨਹੀਂ ਲਿਖਣਾ, ਤੁਸੀਂ ਪੈਰਾ ਚੇਂਜ ਕਰਨਾ, ਠੀਕ ਹੈ। ਲੇਖਕ ਦੱਸਦਾ ਹੈ ਕਿ ਪੁਰਾਤਨ ਸੰਸਕ੍ਰਿਤੀ ਵਿੱਚ ਸਭ ਤੋਂ ਪਹਿਲਾਂ ਸੂਤਰਧਾਰ ਆਉਂਦਾ ਹੈ। ਸੂਤਰਧਾਰ ਦਾ ਅਰਥ ਹੈ ਸੂਤ ਦੀਆਂ ਡੋਰਾਂ ਫੜਨ ਵਾਲਾ। ਇਹ ਨਾਂ ਸੂਤ ਦੀਆਂ ਡੋਰੀਆਂ ਨਾਲ ਨੱਚਣ ਵਾਲੀਆਂ ਪੁਤਲੀਆਂ ਤੋਂ ਲਿਆ ਗਿਆ ਹੈ। ਲੇਖਕ ਦੱਸਦਾ ਹੈ ਕਿ ਪੁਤਲੀਆਂ ਦਾ ਤਮਾਸ਼ਾ ਹਰ ਇੱਕ ਪੁਰਾਣੇ ਵਿਅਕਤੀ ਨੇ ਆਪਣੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਜ਼ਰੂਰ ਵੇਖਿਆ ਹੋਵੇਗਾ ਅਤੇ ਉਹ ਵੀ ਉਸ ਵਾਂਗ ਪੁਤਲੀਆਂ ਵਿੱਚ ਜਾਨ ਪਾਉਣ ਦੀ ਸੋਚਦਾ ਹੋਵੇਗਾ। ਉਸ ਵਾਂਗ ਤੋਂ ਮਤਲਬ ਕਿ ਲੇਖਕ ਜਦੋਂ ਵੇਖਦਾ ਸੀ ਤੇ ਉਹ ਸੋਚਦਾ ਸੀ ਕਿ ਇਹਨਾਂ ਪੁਤਲੀਆਂ ਦੇ ਵਿੱਚ ਜਾਨ ਪੈ ਜਾਵੇ। ਤੇ ਕਹਿੰਦੇ ਕਿ ਜਿਹੜਾ ਉਸ ਸਮੇਂ 'ਚ ਪੁਰਾਣਾ ਬੰਦਾ ਵੇਖਦਾ ਹੋਏਗਾ ਪੁਤਲੀਆਂ ਨੂੰ, ਤਾਂ ਉਹ ਵੀ ਇਹੀ ਸੋਚਦਾ ਹੋਏਗਾ ਕਿ ਇਹਨਾਂ ਪੁਤਲੀਆਂ ਵਿੱਚ ਜਾਨ ਪੈ ਜਾਵੇ, ਜਿਸ ਤਰ੍ਹਾਂ ਕਿ ਲੇਖਕ ਸੋਚਦਾ। ਓਕੇ। ਕਹਿੰਦੇ ਕਿ ਲੇਖਕ ਰੱਬ ਅਤੇ ਇਨਸਾਨੀ ਪੁਤਲੀਆਂ ਵਿੱਚ ਅੰਤਰ ਸਪਸ਼ਟ ਕਰਦਾ ਹੋਇਆ ਕਹਿੰਦਾ ਹੈ ਕਿ ਆਦਿ ਕਾਲ ਤੋਂ ਹੀ ਮਨੁੱਖ ਨੂੰ ਰੱਬ ਦੀਆਂ ਪੁਤਲੀਆਂ ਆਖਿਆ ਜਾਂਦਾ ਹੈ। ਅਸੀਂ ਕੀ ਹਾਂ? ਸਭ ਰੱਬ ਦੀਆਂ ਪੁਤਲੀਆਂ, ਕਿਉਂਕਿ ਪਰਮਾਤਮਾ ਨੇ ਸਾਨੂੰ ਪੈਦਾ ਕੀਤਾ, ਉਹਨੇ ਸੰਸਾਰ ਰੂਪੀ ਰੰਗ ਮੰਚ ਵਿੱਚ ਸਾਨੂੰ ਆਪਣਾ ਰੋਲ ਅਦਾ ਕਰਨ ਦਾ ਜਿਹੜਾ ਹੁਕਮ ਦਿੱਤਾ। ਠੀਕ ਹੈ। ਬਾਪ ਦੇ ਰੂਪ ਵਿੱਚ ਭੇਜਿਆ, ਬੇਟੀ ਦੇ ਰੂਪ ਵਿੱਚ ਭੇਜਿਆ, ਬੇਟੇ ਦੇ ਰੂਪ ਵਿੱਚ। ਦੇ ਸਾਰੇ ਜਿਹੜੇ ਰਿਸ਼ਤੇ ਨੇ, ਇਹ ਸਾਰੇ ਕੀ ਹੈ? ਅਸੀਂ ਪਰਮਾਤਮਾ ਦੀਆਂ ਕੀ ਆ? ਪੁਤਲੀਆਂ ਵਾਂ। ਠੀਕ ਹੈ। ਤੇ ਇਹ ਸਾਰਾ ਸੰਸਾਰ ਕੀ ਹੈ? ਰੰਗ ਮੰਚ ਹੈ, ਜਿਹਦੇ ਵਿੱਚ ਹਰ ਕੋਈ ਇਨਸਾਨ ਆਪਣਾ ਰੋਲ ਅਦਾ ਕਰ ਰਿਹਾ। ਠੀਕ ਹੈ।
ਇਸੇ ਤਰ੍ਹਾਂ ਕਹਿੰਦੇ ਕਿ ਰੱਬ ਇੱਕ ਮਹਾਨ ਪੁਤਲੀਕਾਰ ਹੈ ਜੋ ਜਜ਼ਬਿਆਂ ਅਤੇ ਭਾਵਨਾਵਾਂ ਦੀਆਂ ਡੋਰੀਆਂ ਫੜੀ ਸਾਨੂੰ ਸੰਸਾਰ ਰੂਪੀ ਮੰਚ ਉੱਤੇ ਨਚਾਉਂਦਾ ਹੈ। ਮਨੁੱਖ ਨੇ ਵੀ ਉਸੇ ਦੀ ਰੀਸ ਕਰਕੇ ਪੁਤਲੀਆਂ ਬਣਾਈਆਂ ਅਤੇ ਉਹਨਾਂ ਨੂੰ ਆਪਣੀ ਮਰਜ਼ੀ ਅਨੁਸਾਰ ਚਲਾਇਆ ਤੇ ਇਹਨਾਂ ਨੂੰ ਆਪਣੇ ਮਨੋਰੰਜਨ ਦਾ ਸਾਧਨ ਬਣਾ ਲਿਆ। ਠੀਕ ਹੈ ਬੇਟਾ। ਲੇਖਕ ਦੱਸਦਾ ਹੈ ਕਿ ਉਸਨੇ ਬਚਪਨ ਵਿੱਚ ਪੁਤਲਿਆਂ ਦੇ ਬਹੁਤ ਸਾਰੇ ਤਮਾਸ਼ੇ ਵੇਖੇ। ਜਦੋਂ ਉਹਨਾਂ ਦੇ ਪਿੰਡ ਵਿੱਚ ਕੋਈ ਤਮਾਸ਼ੇ ਵਾਲਾ ਆ ਜਾਂਦਾ ਤਾਂ ਉਹ ਪੀਪਣੀ ਵਜਾਉਂਦਾ। ਪੀਪਣੀ ਮਤਲਬ ਵਾਜਾ ਜਿਹਾ ਵਜਾਉਂਦਾ ਜਾਂ ਸੀਟੀ ਕਹਿ ਲਓ। ਪੀਪਣੀ ਦੀ ਆਵਾਜ਼ ਸੁਣ ਕੇ ਲੋਕੀ ਤਮਾਸ਼ਾ ਵੇਖਣ ਲਈ ਇਕੱਠੇ ਹੋ ਜਾਂਦੇ ਹਨ। ਪੁਤਲਿਆਂ ਵਾਲਾ ਪੁਤਲਿਆਂ ਦਾ ਤਮਾਸ਼ਾ ਵਿਖਾਉਣ ਲਈ ਰਾਤ ਨੂੰ ਤਿੰਨ ਮੰਜੀਆਂ ਜੋੜ ਕੇ ਅਤੇ ਨਿੱਕੇ ਨਿੱਕੇ ਰੰਗਦਾਰ ਪਰਦੇ ਤਾਣ ਕੇ, ਤਾਣ ਕੇ ਮਤਲਬ ਲਾ ਕੇ, ਮੰਚ ਦੀ ਉਸਾਰੀ ਕਰ ਲੈਂਦਾ। ਫਿਰ ਦੀਵਿਆਂ ਦੀ ਰੋਸ਼ਨੀ ਵਿੱਚ ਨਿੱਕੇ ਜਿਹੇ ਮੰਚ ਉੱਤੇ ਵੱਡੇ ਵੱਡੇ ਯੁੱਧ ਹੁੰਦੇ। ਪੁਤਲੀਆਂ ਵਾਲਾ ਤਮਾਸ਼ੇ ਪਿੱਛੋਂ ਦੀਵਾ ਬੁਝਾ ਕੇ ਪੁਤਲੀਆਂ ਨੂੰ ਇਕੱਠਾ ਕਰਕੇ ਆਪਣੇ ਟੋਕਰੇ ਵਿੱਚ ਪਾ ਲੈਂਦਾ। ਉਸਦੇ ਚਲੇ ਜਾਣ ਦੇ ਨਾਲ ਸਾਡੀ ਨਿੱਕੀ ਜਿਹੀ ਰੰਗ ਬਰੰਗੀ ਦੁਨੀਆ ਵੀ ਉਸੇ ਦੇ ਨਾਲ ਹੀ ਚਲੀ ਜਾਂਦੀ। ਹੁਣ ਵੇਖੋ, ਆਪਣੀ ਜ਼ਿੰਦਗੀ ਵਿੱਚ ਨਿੱਕੀ ਜਿਹੀ ਰੰਗ ਬਰੰਗੀ ਦੁਨੀਆ ਕਿਹੜੀ ਹੈ? ਸਾਡਾ ਬਚਪਨ, ਠੀਕ ਹੈ, ਜਿਹੜਾ ਕਦੇ ਵਾਪਸ ਨਹੀਂ ਆਉਂਦਾ। ਕੋਈ ਵੀ ਚੀਜ਼ ਵੈਸੇ ਕਦੇ ਵਾਪਸ ਨਹੀਂ ਆਉਂਦੀ, ਲੇਕਿਨ ਜਿਹੜਾ ਸਾਡਾ ਬਚਪਨ ਹੁੰਦਾ ਨਾ ਬੇਟਾ, ਇਹ ਇਹੋ ਜਿਹਾ ਪੀਰੀਅਡ ਹੈ ਜਿਹਨੂੰ ਇਨਸਾਨ ਕਦੇ ਨਹੀਂ ਭੁੱਲ ਪਾਉਂਦਾ, ਠੀਕ ਹੈ। ਬਚਪਨ ਵਿੱਚ ਬੱਚਾ ਫ੍ਰੀ ਮਾਈਂਡ ਹੁੰਦਾ, ਉਹਨੂੰ ਕਿਸੇ ਚੀਜ਼ ਦੀ ਚਿੰਤਾ ਨਹੀਂ ਹੁੰਦੀ। ਇਸ ਕਰਕੇ ਕਿਹਾ ਜਾਂਦਾ ਕਿ ਬੱਚਿਆਂ ਨੂੰ ਆਪਣਾ ਜਿਹੜਾ ਬਚਪਨ ਖੁੱਲ੍ਹ ਕੇ ਜੀਣਾ ਚਾਹੀਦਾ। ਓਕੇ। ਲੇਖਕ ਦੱਸਦਾ ਹੈ ਕਿ ਨਾਟਕ ਦਾ ਹੋਰ ਕੋਈ ਰੂਪ ਲੋਕਾਂ ਦੇ ਇੰਨੇ ਨੇੜੇ ਨਹੀਂ ਜਿੰਨਾ ਪੁਤਲੀਆਂ ਦਾ ਤਮਾਸ਼ਾ ਨੇੜੇ ਹੈ। ਇਸ ਵੱਲ ਬੱਚੇ, ਬੁੱਢੇ ਤੇ ਜਵਾਨ ਸਭ ਖਿੱਚੇ ਤੁਰੇ ਆਉਂਦੇ ਹਨ। ਪੁਤਲਿਆਂ ਵਾਲਾ ਤਮਾਸ਼ੇ ਨੂੰ ਰੋਚਕ ਬਣਾਉਣ ਲਈ ਨਾਲ ਨਾਲ ਹਸਾਉਂਦਾ ਤੇ ਤਿੱਖੇ ਵਿਅੰਗ ਕਰਦਾ ਹੈ। ਉਹ ਭੂਤਕਾਲ ਨੂੰ ਵਰਤਮਾਨ, ਮਰਿਆਂ ਨੂੰ ਜਿਉਂਦਿਆਂ ਨਾਲ ਤੇ ਪੁਤਲਿਆਂ ਨੂੰ ਮਨੁੱਖਾਂ ਨਾਲ ਜੋੜਦਾ ਹੈ। ਪੁਤਲੀਆਂ ਕਈ ਕਿਸਮਾਂ ਦੀਆਂ ਹਨ। ਸਭ ਤੋਂ ਪਹਿਲੀ ਤੇ ਸਾਦੀ ਕਿਸਮ ਰੰਗਦਾਰ ਤੇ ਮੋਟੇ ਕਾਗਜ਼ ਤੇ ਕੱਟ ਕੇ ਬਣਾਈਆਂ ਪੁਤਲੀਆਂ ਦੀ ਹੈ। ਪੁਤਲੀਆਂ ਵਾਲਾ ਰਾਤ ਦੇ ਸਮੇਂ ਕਿਸੇ ਥਾਂ ਤੇ ਦਰੀ ਵਿਛਾ ਕੇ ਬੈਠ ਜਾਂਦਾ ਹੈ। ਉਹ ਦੀਵੇ ਦੀ ਰੋਸ਼ਨੀ ਮੱਧਮ ਰੱਖਦਾ ਹੈ ਤਾਂ ਜੋ ਪੁਤਲੀਆਂ ਨਾਲ ਬੰਨੇ ਧਾਗੇ ਨਜ਼ਰ ਨਾ ਆਉਣ। ਉਸ ਦੀਆਂ ਪੁਤਲੀਆਂ ਆਮ ਤੌਰ ਤੇ ਸੂਰਬੀਰ, ਲੜਾਕੇ, ਪਹਿਲਵਾਨ, ਰਾਖਸ਼ ਜਿਹਨੂੰ ਦਿਓ ਕਹਿੰਦੇ ਨੇ ਅਤੇ ਸ਼ੇਰ ਹੁੰਦੇ ਹਨ। ਪਹਿਲਵਾਨ ਤੇ ਦਿਓ ਆਪਸ ਵਿੱਚ ਝਪਟਦੇ, ਵਾਰ ਕਰਦੇ ਅਤੇ ਆਪਸ ਵਿੱਚ ਘੁਲਦੇ ਹਨ। ਉਹ ਹਵਾ ਵਿੱਚ ਭੁੜਕਦੇ, ਪਟਾਕ ਕਰਕੇ ਡਿੱਗ ਪੈਂਦੇ ਤੇ ਮੁੜ ਉੱਠਦੇ ਤੇ ਯੁੱਧ ਕਰਦੇ। ਆਖਰ ਵਿੱਚ ਦਿਓ ਮਾਰਿਆ ਜਾਂਦਾ ਹੈ। ਪੁਤਲਿਆਂ ਦਾ ਖੇਲ ਵਿਖਾਉਣ ਵਾਲਾ ਆਪਣੇ ਮੂੰਹ ਰਾਹੀਂ ਭਾਂਤ-ਭਾਂਤ ਦੀਆਂ ਆਵਾਜ਼ਾਂ ਕੱਢ ਕੇ ਤਮਾਸ਼ੇ ਨੂੰ ਕਾਫੀ ਸੁਆਦਲਾ ਬਣਾਉਂਦਾ ਹੈ। ਭਾਂਤ-ਭਾਂਤ ਮਤਲਬ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਕੱਢ ਕੇ। ਜੇ ਕਦੇ ਸ਼ੇਰ ਦੀ ਹੋਏ ਕੋਈ ਸੀਨ ਹੋਵੇ, ਪੁਤਲੀ ਨੂੰ ਨਚਾਉਣਾ ਹੋਵੇ ਤੇ ਸ਼ੇਰ ਦੀ ਆਵਾਜ਼ ਕੱਢ ਕੇ, ਠੀਕ ਹੈ।
ਦੂਜੀ ਕਿਸਮ ਛਾਂ ਪੁਤਲੀਆਂ ਦੀ ਹੈ। ਇਸ ਵਿੱਚ ਅਸੀਂ ਚਿੱਟੇ ਪਰਦੇ ਉੱਪਰ ਪੁਤਲੀਆਂ ਦੇ ਪਰਛਾਵੇਂ ਖੇਡਦੇ ਦੇਖਦੇ ਹਾਂ। ਇਸ ਰੂਪ ਵਿੱਚ ਰਾਖਸ਼ਾਂ, ਪਰੀਆਂ ਅਤੇ ਜਿੰਨਾਂ ਭੂਤਾਂ ਦੀਆਂ ਕਹਾਣੀਆਂ ਬੜੀਆਂ ਸਫਲਤਾ ਨਾਲ ਖੇਡੀਆਂ ਜਾਂਦੀਆਂ ਹਨ। ਇਸ ਵਿੱਚ ਪਿੱਠ ਭੂਮੀ ਦੇ ਦ੍ਰਿਸ਼ ਵਿੱਚ ਦਰੱਖਤਾਂ, ਕਿਸ਼ਤੀਆਂ, ਮਹਿਲ ਅਤੇ ਪਹਾੜ ਆਦਿ ਵੀ ਪ੍ਰਭਾਵਸ਼ਾਲੀ ਢੰਗ ਨਾਲ ਵਿਖਾਏ ਜਾਂਦੇ ਹਨ। ਪਿੱਠ ਭੂਮੀ ਮਤਲਬ ਬੈਕਗਰਾਉਂਡ। ਠੀਕ। ਤੀਜੀ ਕਿਸਮ ਡੋਰੀ ਵਾਲੀ ਪੁਤਲੀਆਂ ਦੀ ਹੈ। ਪੁਤਲੀਆਂ ਦੀ ਇਹ ਕਿਸਮ ਉਪਰੋਕਤ ਦੋਹਾਂ ਕਿਸਮਾਂ ਤੋਂ ਪੁਰਾਣੀ ਹੈ। ਸਾਡੇ ਦੇਸ਼ ਵਿੱਚ ਇਹਨਾਂ ਨੂੰ ਹੀ ਪੁਤਲੀਆਂ ਦੇ ਤਮਾਸ਼ੇ ਦਾ ਕੇਂਦਰੀ ਰੂਪ ਮੰਨਿਆ ਜਾਂਦਾ ਹੈ। ਰਾਜਸਥਾਨ ਵਿੱਚ ਕਾਗਜ਼ ਅਤੇ ਲੱਕੜ ਦੀਆਂ ਬਣੀਆਂ ਹੋਈਆਂ ਪੁਤਲੀਆਂ ਦਾ ਤਮਾਸ਼ਾ ਕੀਤਾ ਜਾਂਦਾ ਹੈ। ਇਸ ਕਿਸਮ ਵਿੱਚ ਪੁਤਲਿਆਂ ਨੂੰ ਉੱਪਰੋਂ ਹੀ ਡੋਰੀ ਨਾਲ ਨਚਾਇਆ ਤੇ ਖਿਡਾਇਆ ਜਾਂਦਾ ਹੈ। ਚੌਥੀ ਕਿਸਮ ਵਿੱਚ ਆਂਧਰਾ ਪ੍ਰਦੇਸ਼ ਦੀਆਂ ਪੁਤਲੀਆਂ ਆਉਂਦੀਆਂ ਹਨ। ਇਹ ਪੁਤਲੀਆਂ ਪਤਲੇ ਰੰਗਦਾਰ ਚਮੜੇ ਦੀਆਂ ਹੁੰਦੀਆਂ ਹਨ। ਪੁਤਲੀਆਂ ਨੂੰ ਚਿੱਟੇ ਪਰਦੇ ਉੱਪਰ ਰੰਗਦਾਰ ਪਰਛਾਵਿਆਂ ਦੇ ਰੂਪ ਵਿੱਚ ਪੇਸ਼ ਕੀਤਾ ਜਾਂਦਾ ਹੈ। ਇਹਨਾਂ ਪੁਤਲਿਆਂ ਨੂੰ ਤੋਲੂ ਬੋਮਾਲਤਾ ਕਿਹਾ ਜਾਂਦਾ ਹੈ। ਇਹ ਪੁਤਲੀਆਂ ਆਮ ਤੌਰ 'ਤੇ ਦੇਵਤਿਆਂ ਅਤੇ ਜਾਨਵਰਾਂ ਦੀਆਂ ਹੁੰਦੀਆਂ ਹਨ। ਪੰਚਤੰਤਰ ਦੀਆਂ ਕਹਾਣੀਆਂ ਇਸ ਦੇ ਮਾਧਿਅਮ ਦੁਆਰਾ ਬੜੀ ਸਫਲਤਾ ਨਾਲ ਪੂਰੀਆਂ ਕੀਤੀਆਂ ਜਾਂਦੀਆਂ ਹਨ। ਇਹ ਪੁਤਲੀਆਂ ਛੋਟੇ ਆਕਾਰ ਦੀਆਂ ਸੋਟੀਆਂ ਨਾਲ ਬੰਨ੍ਹੀਆਂ ਹੁੰਦੀਆਂ ਹਨ। ਇਸ ਨੂੰ ਫੜ ਕੇ ਦੋ ਆਦਮੀ ਪਰਦੇ ਪਿੱਛੇ ਖੜ੍ਹੇ ਹੋ ਜਾਂਦੇ ਹਨ ਅਤੇ ਇਹਨਾਂ ਦੇ ਕਰਤੱਵ ਦਿਖਾਉਂਦੇ ਹਨ। ਪਿਛਲੇ ਪਾਸਿਓਂ ਰੋਸ਼ਨੀ ਇਸ ਢੰਗ ਨਾਲ ਪਾਈ ਜਾਂਦੀ ਹੈ ਕਿ ਸਿਰਫ ਪੁਤਲੀਆਂ ਦੀ ਛਾਂ ਹੀ ਪਰਦੇ ਉੱਪਰ ਦਿਖਾਈ ਦਿੰਦੀ ਹੈ। ਛੋਟੀਆਂ ਤੇ ਹਲਕੀਆਂ ਹੋਣ ਕਰਕੇ ਇਹਨਾਂ ਪੁਤਲੀਆਂ ਵਿੱਚ ਫੁਰਤੀ ਹੁੰਦੀ ਹੈ। ਉਛਲਦੇ ਹੋਏ ਜਾਨਵਰ, ਟਪੂਸੀ ਮਾਰਦੇ ਬਾਂਦਰ, ਉੱਡਦੇ ਹੋਏ ਦਿਓ ਅਤੇ ਪਰੀਆਂ ਪਰਦੇ ਉੱਪਰ ਦਿਲ ਖਿੱਚਵਾਂ ਨਜ਼ਾਰਾ ਪੇਸ਼ ਕਰਦੇ ਹਨ। ਲੜਾਈਆਂ, ਮਾਰ ਧਾੜ ਤੇ ਮਿਥਿਹਾਸਿਕ ਕਰਾਮਾਤਾਂ ਨਾਲ ਸੰਬੰਧਿਤ ਦ੍ਰਿਸ਼ ਪਰਦੇ ਉੱਪਰ ਬੜੇ ਰੋਚਕ ਢੰਗ ਨਾਲ ਪੇਸ਼ ਕੀਤੇ ਜਾਂਦੇ ਹਨ। ਮਿਥਿਹਾਸਿਕ, ਜਿਸ ਤਰ੍ਹਾਂ ਅਸੀਂ ਅਕਸਰ ਗਾਣਿਆਂ ਸੁਣਦੇ ਹਾਂ ਆਪਣੇ ਦਾਦਾ ਦਾਦੀ ਕੋਲ, ਨਾਨਾ ਨਾਨੀ ਕੋਲ ਸੁਣੀਆਂ ਹੋਣਗੀਆਂ, ਤੁਸੀਂ ਵੀ ਸੁਣੀਆਂ ਸੁਣਦੇ ਹੋਵੋਗੇ, ਠੀਕ ਹੈ, ਅਤੇ ਅਸੀਂ ਵੀ ਸੁਣੀਆਂ ਹੋਈਆਂ ਨੇ। ਇੱਕ ਰਾਜਾ ਹੁੰਦਾ ਸੀ, ਇੱਕ ਰਾਣੀ ਹੁੰਦੀ ਸੀ, ਉਹਨਾਂ ਦੇ ਬੱਚੇ ਰਾਜਕੁਮਾਰ ਜੇ ਤੇ ਵੋ, ਠੀਕ ਹੈ, ਇਹੋ ਜਿਹੀਆਂ ਕਹਾਣੀਆਂ ਮਿਥਿਹਾਸਿਕ, ਠੀਕ ਹੈ। ਫਿਰ ਕਹਿੰਦੇ ਨੇ ਕਿ ਪੁਤਲਿਆਂ ਦੀ ਕਲਾ ਕਈ ਸਦੀਆਂ ਤੱਕ ਪਿੰਡਾਂ ਵਿੱਚ ਦੱਬੀ ਹੀ ਰਹੀ। ਪਿਛਲੇ ਕੁਝ ਸਾਲਾਂ ਤੋਂ ਲੋਕ ਕਲਾਵਾਂ ਨੂੰ ਸਮਝਿਆ ਤੇ ਗ੍ਰਹਿਣ ਕੀਤਾ ਜਾਣ ਲੱਗ ਪਿਆ ਹੈ। ਹੌਲੀ ਹੌਲੀ ਸ਼ਹਿਰਾਂ ਦੇ ਕਲਾਕਾਰ ਵੀ ਇਹਨਾਂ ਤੋਂ ਪ੍ਰਭਾਵਿਤ ਹੋਏ। ਉਦੇ ਸ਼ੰਕਰ ਨੇ ਭਾਰਤੀ ਲੋਕ ਨਾਚਾਂ ਤੇ ਗੀਤਾਂ ਨੂੰ ਆਪਣੇ ਨ੍ਰਿਤ ਨਾਟਕਾਂ ਵਿੱਚ ਪੇਸ਼ ਕੀਤਾ ਤੇ ਲੋਕਾਂ ਨੂੰ ਇਹਨਾਂ ਤੋਂ ਜਾਣੂ ਕਰਵਾਇਆ। ਇਹਨਾਂ ਨਾਟਾਂ ਵਿੱਚ ਪਾਤਰ ਅਤੇ ਮਜ਼ਦੂਰ ਪੁਤਲਿਆਂ ਵਾਂਗ ਸਿਰ ਹਿਲਾਉਂਦੇ ਤੇ ਨੱਚਦੇ ਸਨ। ਇਸ ਤੋਂ ਬਾਅਦ ਸ਼ਿਸ਼ ਸ਼ਾਂਤੀ ਵਰਧਨ ਨੇ ਰਮਾਇਣ ਦਾ ਨ੍ਰਿਤ ਨਾਟ ਤਿਆਰ ਕੀਤਾ, ਜਿਸ ਵਿੱਚ ਸਾਰੇ ਪਾਤਰ ਵੱਡੇ ਮੁਕਟ ਚਿਹਰੇ ਉੱਤੇ ਲਾ ਕੇ ਪੁਤਲੀਆਂ ਵਾਂਗ ਅਭਿਨੈ ਕਰਦੇ ਸਨ, ਮਤਲਬ ਰੋਲ ਅਦਾ ਕਰਦੇ ਸਨ ਜਾਂ ਐਕਟਿੰਗ ਕਰਦੇ ਸਨ, ਠੀਕ ਹੈ। ਲੇਖਕ ਦੱਸਦਾ ਹੈ ਕਿ ਇੱਕ ਵਾਰ ਉਸਨੇ ਮੁੰਬਈ ਵਿੱਚ ਰਾਜਸਥਾਨ ਦਾ ਵਧੀਆ ਪੁਤਲੀਆਂ ਦਾ ਤਮਾਸ਼ਾ ਵੇਖਿਆ। ਪੁਤਲੀਆਂ ਵਾਲਾ ਬੋਹੜ ਥੱਲੇ ਨਿੱਕਾ ਜਿਹਾ ਮੰਚ ਬਣਾ ਕੇ ਤਮਾਸ਼ਾ ਦਿਖਾ ਰਿਹਾ ਸੀ। ਨੇੜੇ ਦੇ ਫਿਲਮੀ ਐਕਟਰ, ਐਕਟਰਸ, ਦੁਕਾਨਦਾਰ, ਧੋਬੀ ਅਤੇ ਮਾਲੀ ਸਭ ਤਮਾਸ਼ਾ ਦੇਖ ਰਹੇ ਸਨ। ਤਮਾਸ਼ੇ ਵਿੱਚ ਰਾਜ ਦਰਬਾਰ ਦੇ ਝਗੜੇ, ਸਾਜ਼ਿਸ਼ਾਂ ਤੇ ਇੱਕ ਰਾਜਪੂਤ ਯੋਧਾ ਦੇ ਸੱਚੇ ਪਿਆਰ ਨੂੰ ਦਰਸਾਇਆ ਜਾ ਰਿਹਾ ਸੀ। ਇਸ ਵਿੱਚ ਮੱਧਕਾਲ ਦੇ ਰਾਜੇ, ਰਾਣੀਆਂ, ਬਾਂਦੀਆਂ ਮਤਲਬ ਦਾਸੀਆਂ, ਦਵਾਰਪਾਲ ਤੇ ਦਰਬਾਰੀ ਆਦਿ ਸਭ ਪੇਸ਼ ਕੀਤੇ ਜਾ ਰਹੇ ਸਨ। ਪੁਤਲੀਆਂ ਵਾਲਾ ਮੰਚ ਦੇ ਇੱਕ ਪਾਸੇ ਬੈਠ ਕੇ ਪੁਤਲੀਆਂ ਨਾਲ ਗੱਲਾਂ ਕਰਦਾ ਹੈ ਤੇ ਉਹਨਾਂ ਨੂੰ ਹੱਲਾਸ਼ੇਰੀ ਦਿੰਦਾ ਹੈ। ਉਸ ਦੀ ਪਤਨੀ ਤੇ ਪੁੱਤਰ ਮੰਚ ਦੇ ਪਿੱਛੇ ਲੁਕ ਕੇ ਡੋਰੀਆਂ ਨਾਲ ਪੁਤਲੀਆਂ ਨੂੰ ਖਿਡਾ ਰਹੇ ਹਨ। ਮੰਚ ਦੇ ਖੂੰਜੇ ਵਿੱਚ ਇੱਕ ਬਾਂਦਰ ਮੂੰਹੀ ਪੁਤਲੀ ਨਗਾਰੇ ਲਈ ਬੈਠੀ ਸੀ। ਬਾਂਦਰ ਮੂੰਹੀ ਮਤਲਬ ਜਿਹਦਾ ਫੇਸ ਬਾਂਦਰ ਵਾਂਗ ਦਾ ਹੈ, ਨਗਾੜੇ ਮਤਲਬ ਢੋਲ। ਰਾਣੀ ਤੇ ਉਸ ਦੀਆਂ ਦਾਸੀਆਂ ਅੱਖਾਂ ਵਿੱਚ ਮੁੱਕੀਆਂ ਦੇ ਕੇ ਰੋਂਦੀਆਂ ਸਨ। ਭਾਵ ਇਹ ਹੈ ਕਿ ਪੁਤਲੀਆਂ ਦੇ ਮਾਧਿਅਮ ਰਾਹੀਂ ਉਹ ਮਨੁੱਖੀ ਭਾਵਨਾਵਾਂ ਨੂੰ ਪੇਸ਼ ਕਰਦਾ ਹੈ। ਕੌਣ? ਪੁਤਲੀਆਂ ਵਾਲਾ, ਠੀਕ ਹੈ। ਪੁਤਲੀਆਂ ਵਾਲਾ ਤਮਾਸ਼ੇ ਵਿੱਚ ਹਾਸ ਰਸ ਤੇ ਵਿਅੰਗ ਭਰੀ ਟੀਕਾ ਟਿੱਪਣੀ ਕਰਦਾ ਹੈ ਤੇ ਰਾਜਪੂਤਾਂ ਦੇ ਸਮੇਂ ਦੀਆਂ ਸਮਾਜਿਕ ਕੀਮਤਾਂ ਨੂੰ ਉਭਾਰਦਾ ਹੈ। ਉਹ ਉਸ ਸਮੇਂ ਦੀਆਂ ਰਹੁ ਰੀਤਾਂ, ਪਹਿਰਾਵੇ, ਦਰਬਾਰਾਂ ਤੇ ਚੱਜ ਆਚਾਰ ਤੋਂ ਪੂਰੀ ਤਰ੍ਹਾਂ ਜਾਣੂ ਹੈ, ਮਤਲਬ ਉੱਥੋਂ ਦਾ ਸਾਰਾ ਰਹਿਣ ਸਹਿਣ ਉਹਨਾਂ ਨੂੰ ਪਤਾ ਹੁੰਦਾ, ਠੀਕ ਹੈ। ਇਸ ਤਮਾਸ਼ੇ ਵਿੱਚ ਉਹਨਾਂ ਨਾਟਕਾਂ ਨਾਲੋਂ ਵਧੇਰੇ ਜਾਨ ਸੀ ਜਿਨ੍ਹਾਂ ਵਿੱਚ ਜਿਉਂਦੇ ਜਾਗਦੇ ਮਨੁੱਖ ਕੰਮ ਕਰਦੇ ਹਨ। ਪੁਤਲੀਆਂ ਵਾਲਾ ਜੀਵਨ ਅਤੇ ਮਰਨ ਦੇ ਵਿਸ਼ਿਆਂ ਨੂੰ ਸ਼ੁਰੂ ਕਰਦਾ ਹੋਇਆ ਪਿਆਰ, ਨਫ਼ਰਤ, ਸੱਚ ਤੇ ਝੂਠ ਦੀ ਗੱਲ ਕਰਦਾ ਹੈ। ਉਹ ਗੰਭੀਰ ਵਿਸ਼ੇ ਨੂੰ ਵੀ ਹਾਸ ਰਸ ਵਿਧੀ ਵਿੱਚ ਪੇਸ਼ ਕਰਨ ਦਾ ਹੁਨਰ ਰੱਖਦਾ ਹੈ। ਉਸ ਦਾ ਤਮਾਸ਼ਾ ਲੋਕਾਂ ਨੂੰ ਖੁਸ਼ੀ ਅਤੇ ਆਸ਼ਾ ਦਿੰਦਾ ਹੈ, ਕਿਉਂਕਿ ਉਹ ਦਰਸ਼ਕਾਂ ਦੇ ਮਨਾਂ ਨੂੰ ਜਾਣਦਾ ਹੈ ਤੇ ਆਪਣੇ ਤਮਾਸ਼ੇ ਵਿੱਚ ਸਮੇਂ ਤੇ ਸਥਿਤੀ ਅਨੁਸਾਰ ਰੰਗ ਭਰਦਾ ਹੈ। ਬਰਨਾਰਡ ਸ਼ਾਹ ਦਾ ਆਪਣੇ ਅੰਤਲੇ ਦਿਨਾਂ ਵਿੱਚ ਲਿਖਿਆ ਨਾਟਕ ਪੁਤਲੀਆਂ ਦਾ ਖੇਲ ਸੀ, ਜਿਸ ਦਾ ਨਾਂ ਸੀ ਸ਼ੇਕਸਪੀਅਰ ਅਤੇ ਸ਼ਾਹ। ਅੱਜ ਕੱਲ੍ਹ ਮੰਚ ਦੀ ਕਲਾ ਤੇ ਕਾਰੀਗਰੀ ਇੰਨੀ ਉੱਨਤੀ ਕਰ ਗਈ ਹੈ ਕਿ ਪੁਤਲੀਆਂ ਦੇ ਤਮਾਸ਼ੇ ਵਿੱਚ ਸੁੰਦਰ ਦ੍ਰਿਸ਼ ਵੀ ਆਸਾਨੀ ਨਾਲ ਪੇਸ਼ ਕੀਤੇ ਜਾ ਸਕਦੇ ਹਨ ਤੇ ਵੱਖ-ਵੱਖ ਪਾਤਰਾਂ ਲਈ ਢੁਕਵੇਂ ਤੇ ਸੋਹਣੀ ਆਵਾਜ਼ ਦਾ ਵੀ ਪ੍ਰਬੰਧ ਕੀਤਾ ਜਾ ਸਕਦਾ ਹੈ। ਸ਼ਹਿਰੀ ਨਾਟਕਾਂ ਤੇ ਫਿਲਮਾਂ ਦੀ ਲਿਸ਼ਕ-ਪੁਸ਼ਕ ਨੇ ਪੁਤਲੀ ਨਾਟਕ ਦੀ ਸਾਦਗੀ ਨੂੰ ਕਾਫੀ ਨੁਕਸਾਨ ਪਹੁੰਚਾਇਆ ਹੈ। ਯੂਰਪ ਵਿੱਚ ਪੁਤਲੀ ਨਾਟਕਾਂ ਨੂੰ ਸ਼ਹਿਰੀ ਨਾਟਕਾਂ ਵਾਂਗ ਹੀ ਪੇਸ਼ ਕਰਨ ਦੀ ਰੀਤ ਚੱਲ ਪਈ ਹੈ। ਉੱਥੇ ਦ੍ਰਿਸ਼ ਚਿੱਤਰਾਂ, ਬੱਤੀਆਂ, ਚਾਨਣ, ਪ੍ਰਭਾਵ ਤੇ ਗੁੰਝਲਦਾਰ ਸਿਰਜਣਾ ਉੱਪਰ ਜ਼ੋਰ ਦੇਣ ਦੀ ਰੁਚੀ ਪ੍ਰਧਾਨ ਹੈ, ਜਿਸ ਕਾਰਨ ਪੁਤਲੀ ਨਾਟਕ ਦੀ ਸਾਦਗੀ, ਫੁਰਤੀ ਤੇ ਪੁਤਲੀਆਂ ਵਾਲੇ ਦੀਆਂ ਹਸਾਉਣੀਆਂ ਗੱਲਾਂ ਵਿੱਚੋਂ ਉਪਜਣ ਵਾਲਾ ਰਸ ਖਤਮ ਹੋ ਰਿਹਾ ਹੈ।
ਇਸ ਪ੍ਰਕਾਰ ਲੇਖਕ ਨੇ ਇਸ ਨਿਬੰਧ ਵਿੱਚ ਪੁਤਲੀਆਂ ਦੇ ਤਮਾਸ਼ੇ ਨੂੰ ਵਿਸ਼ੇ ਦੇ ਰੂਪ ਵਿੱਚ ਲੈ ਕੇ ਇਸ ਬਾਰੇ ਭਰਪੂਰ ਜਾਣਕਾਰੀ ਦਿੱਤੀ ਹੈ ਅਤੇ ਨਾਲ ਹੀ ਲੇਖਕ ਨੇ ਇਸ ਗੱਲ ਨੂੰ ਵੀ ਪ੍ਰਗਟ ਕੀਤਾ ਹੈ ਕਿ ਪੁਤਲੀਆਂ ਦੇ ਤਮਾਸ਼ੇ ਕਰਨ ਵਾਲੇ ਕਲਾਕਾਰਾਂ ਨੂੰ ਮਾਲੀ ਸਹਾਇਤਾ ਦੇ ਕੇ ਇਸ ਕਲਾ ਨੂੰ ਹੋਰ ਵਧਾਇਆ ਜਾ ਸਕਦਾ ਹੈ। ਉਹਨਾਂ ਨੂੰ ਸਮਾਜ ਸੁਧਾਰ ਦੇ ਪ੍ਰਸੰਗ ਵਿੱਚ ਤਮਾਸ਼ੇ ਕਰਨ ਲਈ ਪ੍ਰੇਰਿਤ ਕਰਕੇ ਇਸ ਕਲਾ ਨੂੰ ਹੋਰ ਵੀ ਵਧੀਆ ਢੰਗ ਨਾਲ ਸੁਰਜੀਤ ਕੀਤਾ ਜਾ ਸਕਦਾ ਹੈ। ਕਹਿਣ ਦਾ ਮਤਲਬ ਕਿ ਦੁਬਾਰਾ ਤੋਂ ਇਸ ਕਲਾ ਨੂੰ ਲੋਕਾਂ ਅੱਗੇ ਪੇਸ਼ ਕੀਤਾ ਜਾ ਸਕਦਾ ਹੈ। ਇਸ ਪ੍ਰਕਾਰ ਪੁਤਲੀਆਂ ਦੇ ਤਮਾਸ਼ੇ ਰਾਹੀਂ ਬਲਵੰਤ ਗਾਰਗੀ ਨੇ ਅਲੋਪ ਹੋ ਰਹੀ ਇਸ ਕਲਾ ਨੂੰ ਸੁਰਜੀਤ ਕਰਨ ਦਾ ਯਤਨ ਕੀਤਾ ਹੈ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਇਹ ਵਿਸ਼ਾ ਮੌਲਿਕ ਤੇ ਸਲਾਹੁਣਯੋਗ ਹੈ, ਮਤਲਬ ਪ੍ਰੇਸ ਕਰਨ ਯੋਗ ਹੈ। ਠੀਕ ਹੈ ਬੇਟਾ, ਇਸ ਤਰ੍ਹਾਂ ਤੁਸੀਂ ਇਹਨੂੰ ਅੱਛੀ ਤਰ੍ਹਾਂ ਕਰ ਲੈਣਾ ਤੇ ਕੋਈ ਵੀ ਲਾਈਨ ਮਿਸ ਨਾ ਕਰਨਾ, ਕਿਉਂਕਿ ਅਗਰ ਤੁਸੀਂ ਕੁਝ ਮਿਸ ਕਰ ਦੋਗੇ ਤੇ ਇਹਦੀ ਲੈਂਥ ਘੱਟ ਜਾਏਗੀ। ਠੀਕ ਹੈ ਬੇਟਾ, ਤੇ ਅਗਲੀ ਵੀਡੀਓ ਵਿੱਚ ਅਸੀਂ ਨਵਾਂ ਟੌਪਿਕ ਲਵਾਂਗੇ। ਤਦ ਤੱਕ ਤੁਸੀਂ ਇਹਨੂੰ ਅੱਛੀ ਤਰ੍ਹਾਂ ਪੜ੍ਹ ਲਓ। Take care.